ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ, ਇੰਸਟਾਗ੍ਰਾਮ ਤੇ Facebook page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number 'ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਅੱਜ ਲਿਆਏ ਹਾਂ ਜੀ ਤਿੰਨ ਟਰਾਲੀਆਂ। ਪਹਿਲੀ trolley ਦਾ ਹੈਗਾ ਸਾਈਜ਼ ਚੌਦਾਂ ਬਾਈ ਸੱਤ ਫੁੱਟ ਦਾ, ਸਾਫ ਆ, ਵਧੀਆ, ਨੀਵੀਂ ਹੁੱਕ ਆ, ਡਬਲ ਟੈਰੀ ਆ, ਰੇਲ ਵਾਲਾ ਹਿੱਸਾ ਆ ਤੇ ਇਹਦੀ ਡਿਮਾਂਡ ਆ ਦੋ ਲੱਖ ਪੰਦਰਾਂ ਹਜ਼ਾਰ ਰੁਪਏ। ਤੇ ਦੂਜੀ trolley ਆ, ਸਾਈਜ਼ ਆ ਪੰਦਰਾਂ ਬਾਈ ਸੱਤ ਫੁੱਟ ਦਾ, ਇਹਦੀ ਸਿੱਧੀ ਹੁੱਕ ਆ, ਇਹ ਵੀ ਡਬਲ ਟੈਰੀ ਆ, ਰੇਲ ਵਾਲਾ ਹਿੱਸਾ ਇਹਨੂੰ ਲੱਗਾ ਆ, ਬੈੱਡ ਸਮੇਤ ਇਹ ਤਿੰਨੇ ਟਰਾਲੀਆਂ। ਡਿਮਾਂਡ ਇਹਦੀ ਆ ਦੋ ਲੱਖ ਪੈਂਤੀ ਹਜ਼ਾਰ ਰੁਪਏ। ਤੇ ਆ ਤੀਜੀ trolley ਆ, ਇਹਦਾ ਸਾਈਜ਼ ਆ ਚੌਦਾਂ ਬਾਈ ਸੱਤ ਫੁੱਟ ਦਾ, ਇਹਦੇ ਵਿੱਚ ਜੈਕ ਲੱਗਾ ਹੋਇਆ ਆ, ਦਸ ਨਟੀ ਹੱਬ ਆ, ਰੇਲ ਦਾ ਹਿੱਸਾ ਆ, ਡਬਲ ਟੈਰੀ ਆ, ਬੈੱਡ ਫਰਸ਼ ਸਭ ਬੇਦਾਗ ਆ। ਇਹਦੀ ਡਿਮਾਂਡ ਆ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ। ਤੇ ਇਹ ਤਿੰਨਾਂ ਟਰਾਲੀਆਂ ਦਾ ਏਰੀਆ ਆ ਸਮਰਾਲਾ ਸ਼ਹਿਰ, ਜ਼ਿਲ੍ਹਾ ਲੁਧਿਆਣਾ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ।